ਜਦੋਂ ਆਪਣੇ ਨਾਲ ਕੁਝ ਗਲਤ ਹੋ ਜਾਂਦਾ ਹੈ, ਉਸ ਤੋਂ ਬਾਅਦ ਆਪਾਂ ਉਸ ਦਾ ਮੰਥਨ ਕਰਦੇ ਹਾਂ, ਉਸ ਬਾਰੇ ਸੋਚਦੇ ਹਾਂ। ਤਾਂ ਜਦੋਂ ਫਿਰ ਉਸ ਬਾਰੇ ਆਪਾਂ ਚੰਗੀ ਤਰ੍ਹਾਂ ਸੋਚਦੇ ਹਾਂ ਕਿ ਇਹ ਸਾਡੇ ਨਾਲ ਕਿਉਂ ਹੋਇਆ, ਤਾਂ ਫਿਰ ਜੋ ਆਪਾਂ ਗਲਤੀਆਂ ਕੀਤੀਆਂ ਹੁੰਦੀਆਂ, ਜੋ ਆਪਾਂ ਅਣਗਹਿਲੀਆਂ ਕੀਤੀਆਂ ਹੁੰਦੀਆਂ, ਉਹ ਆਪਣੇ ਸਾਹਮਣੇ ਆਉਂਦੀਆਂ ਨੇ ਤੇ ਫਿਰ ਆਪਾਂ ਕਹਿੰਦੇ ਹਾਂ ਕਿ ਜੇ ਐਦਾਂ ਕੀਤਾ ਹੁੰਦਾ ਤਾਂ ਸਾਡੇ ਨਾਲ ਐਦਾਂ ਨਹੀਂ ਹੋਣਾ ਸੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਡਾਕਟਰ ਨਾਲ ਉਹ ਹੁੰਦਾ ਹੈ ਜਿਸ ਦੀ ਸ਼ਾਇਦ ਉਸਨੇ ਕਲਪਨਾ ਵੀ ਨਹੀਂ ਕੀਤੀ ਸੀ। ਉਸ ਦੇ ਨਾਲ ਲਗਭਗ 1.5 crore ਰੁਪਏ ਦੀ ਠੱਗੀ ਵੱਜ ਜਾਂਦੀ ਹੈ ਤੇ ਠੱਗੀ ਮਾਰਨ ਵਾਲੇ ਵੀ ਥੋੜ੍ਹੇ ਪੜ੍ਹੇ ਲਿਖੇ ਤੇ ਅਨਪੜ੍ਹ ਸੀ। ਇੱਕ ਡਾਕਟਰ, ਨਾਮੀ ਡਾਕਟਰ, ਜਿਸ ਦਾ ਬੜਾ ਹੀ ਨਾਮ ਸੀ, ਜਿਸ ਦਾ ਬੜਾ ਰਸੂਖ ਸੀ, ਉਸ ਨੂੰ ਠੱਗ ਜਾਂਦੇ ਨੇ। ਕੀ ਹੈ ਇਹ ਸਾਰੀ ਕਹਾਣੀ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਜ਼ਿਲ੍ਹਾ ਹਿਸਾਰ, ਇੱਥੋਂ ਦਾ ਰਹਿਣ ਵਾਲਾ ਇੱਕ 73 ਸਾਲਾ ਡਾਕਟਰ। ਗੱਲ ਹੈ 8 ਅਗਸਤ 2024 ਦੀ, ਤਕਰੀਬਨ ਸ਼ਾਮ ਦੇ 4:30 ਵਜੇ ਹੁੰਦੇ ਆ। ਤਾਂ ਡਾਕਟਰ ਸਾਹਿਬ ਨੂੰ ਇੱਕ ਕਾਲ ਆਉਂਦੀ ਹੈ। ਅੱਗੋਂ ਇੱਕ ਕੁੜੀ ਬੋਲ ਰਹੀ ਸੀ ਜਿਸ ਦੀ ਆਵਾਜ਼ ਬੜੀ ਮਿੱਠੀ ਸੀ। ਉਸ ਨੇ ਡਾਕਟਰ ਸਾਹਿਬ ਨੂੰ ਕਿਹਾ ਕਿ ਤੁਸੀਂ ਡਾਕਟਰ ਬੋਲ ਰਹੇ ਹੋ? ਤਾਂ ਉਸ ਨੇ ਕਿਹਾ ਕਿ ਹਾਂ, ਮੈਂ ਹੀ ਬੋਲ ਰਿਹਾ, ਤੁਸੀਂ ਕਿਸ ਨਾਲ ਗੱਲ ਕਰਨੀ ਹੈ? ਤਾਂ ਕੁੜੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਹੈ, ਮੈਨੂੰ ਤੁਸੀਂ ਬੜੇ ਚੰਗੇ ਲੱਗਦੇ ਹੋ, ਤੁਹਾਡਾ ਸੁਭਾਅ ਬੜਾ ਅੱਛਾ ਹੈਗਾ। ਜਾਣੀ ਐਦਾਂ ਦੀਆਂ ਗੱਲਾਂ ਹੁਣ ਡਾਕਟਰ ਤੇ ਉਸ ਕੁੜੀ ਦੇ ਵਿੱਚ ਹੁੰਦੀਆਂ। ਕੁੜੀ ਕਹਿੰਦੀ ਹੈ ਕਿ ਮੈਂ ਰਾਜਸਥਾਨ ਦੇ ਕੋਟਾ ਦੀ ਰਹਿਣ ਵਾਲੀ ਹਾਂ ਤੇ ਮੇਰਾ ਨਾਂ ਕਵਿਤਾ ਅਗਰਵਾਲ ਹੈ। ਹੁਣ ਇਹਨਾਂ ਦੀਆਂ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ। ਫੋਨ ਕਰਦੇ ਕਰਦੇ ਹੁਣ ਇਹਨਾਂ ਦੀ WhatsApp ਕਾਲ ਵੀ ਹੋਣ ਲੱਗ ਜਾਂਦੀ ਹੈ। ਜੋ ਕਵਿਤਾ ਹੁੰਦੀ ਹੈ, ਜੋ ਆਪਣੇ ਆਪ ਨੂੰ ਕਵਿਤਾ ਦੱਸਦੀ ਸੀ, ਉਸ ਨੇ ਡਾਕਟਰ ਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਕਾਲ ਕਰਦੀ ਹਾਂ ਤੇ ਆਪਾਂ ਇੱਕ ਦੂਜੇ ਨੂੰ ਦੇਖਾਂਗੇ, ਕਿਉਂਕਿ ਮੇਰਾ ਬਹੁਤ ਦਿਲ ਕਰਦਾ ਤੁਹਾਨੂੰ ਦੇਖਣ ਨੂੰ। ਤਾਂ ਡਾਕਟਰ ਸਾਹਿਬ ਨੂੰ ਵੀ ਲੱਗਿਆ ਕਿ ਮੈਂ ਵੀ ਕਵਿਤਾ ਦੇਖ ਲਵਾਂ ਕਿੱਦਾਂ ਦੀ ਹੈ। ਹੁਣ ਜੋ ਇਹ ਕੁੜੀ ਸੀ, ਇਹ ਵੀਡੀਓ ਕਾਲ ਕਰਦੀ ਹੈ ਡਾਕਟਰ ਨੂੰ ਤੇ ਹੁਣ ਡਾਕਟਰ ਨੂੰ ਕਹਿੰਦੀ ਹੈ ਕਿ ਜਿੱਦਾਂ ਜਿੱਦਾਂ ਮੈਂ ਕਰਾਂਗੀ ਤੁਸੀਂ ਉੱਦਾਂ ਉੱਦਾਂ ਹੀ ਕਰਿਓ। ਵੀਡੀਓ ਕਾਲ ਦੇ ਉੱਤੇ ਇਹ ਕੁੜੀ ਆਪਣੇ ਕੱਪੜੇ ਉਤਾਰਨ ਲੱਗਦੀ ਹੈ ਤੇ ਡਾਕਟਰ ਵੀ ਉਸ ਦੇ ਨਾਲ ਨਾਲ ਆਪਣੇ ਕੱਪੜੇ ਉਤਾਰਨ ਲੱਗ ਜਾਂਦਾ ਹੈ। ਹੁਣ ਇਹ ਬਿਲਕੁਲ ਨਿਊਡ ਹੋ ਜਾਂਦੇ ਨੇ ਤੇ ਇਹ ਵੀਡੀਓ ਤਕਰੀਬਨ ਇਹ ਵੀਡੀਓ ਕਾਲ 6 ਮਿੰਟ 54 ਸੈਕਿੰਡ ਚੱਲਦੀ ਹੈ ਤੇ ਉਸ ਤੋਂ ਬਾਅਦ Doctor ਵੀ ਕੱਪੜੇ ਪਾ ਲੈਂਦਾ ਤੇ ਉਹ ਕੁੜੀ ਵੀ ਕੱਪੜੇ ਪਾ ਲੈਂਦੀ ਹੈ। ਤੇ ਹੁਣ ਉਹ ਵੀਡੀਓ ਕਾਲ ਕੱਟ ਜਾਂਦੀ ਹੈ। ਵੀਡੀਓ ਕਾਲ ਕੱਟਣ ਤੋਂ ਬਾਅਦ ਕੁੜੀ ਦਾ ਫੋਨ ਡਾਕਟਰ ਨੂੰ ਆਉਂਦਾ ਹੈ ਕਿ ਮੈਨੂੰ ਤੁਹਾਡੇ ਕੋਲੋਂ ਕੁਝ ਪੈਸਿਆਂ ਦੀ ਲੋੜ ਹੈ, ਕਿਉਂਕਿ ਜੋ ਆਪਣੀ ਇਹ ਵੀਡੀਓ ਕਾਲ ਸੀ ਇਹ ਮੈਂ ਰਿਕਾਰਡ ਕਰ ਲਈ ਹੈ। ਤਾਂ ਡਾਕਟਰ ਨੇ ਕਿਹਾ ਕਿ ਮੈਂ ਤਾਂ ਨਾ ਗੂਗਲ ਪੇ ਚਲਾਉਣਾ, ਨਾ ਕੋਈ ਫੋਨ ਪੇ ਚਲਾਉਣਾ, ਮੈਂ ਤੁਹਾਨੂੰ ਪੈਸੇ ਕਿਵੇਂ ਦੇਵਾਂ? ਜਾਣੀ ਡਾਕਟਰ ਪੈਸੇ ਦੇਣ ਤੋਂ ਇਨਕਾਰ ਕਰਦਾ ਹੈ। ਤਾਂ ਕੁੜੀ ਕਹਿੰਦੀ ਹੈ ਕਿ ਤੁਹਾਨੂੰ ਇਸ ਦਾ ਅੰਜਾਮ ਭੁਗਤਣਾ ਪਵੇਗਾ। ਹੁਣ ਫੋਨ ਕੱਟ ਜਾਂਦਾ ਹੈ। ਉਸ ਤੋਂ ਬਾਅਦ ਡਾਕਟਰ ਉਸ ਕੁੜੀ ਨੂੰ ਦੁਬਾਰਾ ਤੋਂ ਕਾਲ ਲਾਉਂਦਾ ਹੈ, ਪਰ ਉਸ ਦਾ ਫੋਨ ਬੰਦ ਆ ਰਿਹਾ ਸੀ। ਡਾਕਟਰ ਸਾਹਿਬ ਨੂੰ ਲੱਗਿਆ ਕਿ ਸ਼ਾਇਦ ਗੱਲ ਗਈ ਆਈ ਹੋਗੀ, ਪਰ 12 ਅਗਸਤ 2024 ਨੂੰ ਦੁਪਹਿਰ ਦੇ ਸਮੇਂ ਲਗਭਗ 12-1 ਵਜੇ ਡਾਕਟਰ ਸਾਹਿਬ ਨੂੰ ਇੱਕ ਵੀਡੀਓ ਕਾਲ ਆਉਂਦੀ ਹੈ, ਜਿਸ ਵਿੱਚ ਪੁਲਿਸ ਵਾਲੀ ਵਰਦੀ ਪਾ ਕੇ ਬੰਦਾ ਬੈਠਾ ਸੀ ਤੇ ਉਸ ਨੇ ਕਿਹਾ ਕਿ ਮੈਂ CBI officer ਹਾਂ ਤੇ ਮੇਰਾ ਨਾਮ ਰਾਮ ਪਾਂਡੇ ਹੈ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਤੇ ਉਸ ਨੇ ਕਿਹਾ ਕਿ ਮੈਨੂੰ ਪਤਾ ਤੁਸੀਂ ਇੱਕ ਨਾਮੀ ਡਾਕਟਰ ਹੋ, ਪਰ ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਸਿਰਫ ਤੁਹਾਨੂੰ ਸੁਚੇਤ ਕਰਨਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਜੋ ਤੁਹਾਡੀ ਇਹ ਵੀਡੀਓ ਵਾਇਰਲ ਹੋਈ ਹੈ ਇਹ YouTube ਉੱਤੇ ਅਪਲੋਡ ਨਾ ਹੋ ਜਾਵੇ। ਇਸ ਕਰਕੇ ਇੱਕ YouTube ਦਾ ਅਧਿਕਾਰੀ ਹੈ ਜਿਸ ਦਾ ਨਾਂ ਸੰਜੇ ਜਾਦਵ ਹੈ, ਉਸ ਨਾਲ ਸੰਪਰਕ ਕਰੋ ਤਾਂ ਜੋ ਤੁਹਾਡੀ ਇਹ ਵੀਡੀਓ YouTube ਤੇ ਅਪਲੋਡ ਨਾ ਕੀਤੀ ਜਾ ਸਕੇ, ਕਿਉਂਕਿ ਜੇ ਇਹ ਵੀਡੀਓ ਅਪਲੋਡ ਹੋ ਜਾਂਦੀ ਹੈ ਤਾਂ ਤੁਹਾਡੀ ਇੱਜ਼ਤ ਬਿਲਕੁਲ ਮਿੱਟੀ ਦੇ ਵਿੱਚ ਮਿਲ ਜਾਵੇਗੀ। ਹੁਣ ਜੋ ਸੰਜੇ ਜਾਦਵ ਹੁੰਦਾ ਹੈ ਉਹ ਡਾਕਟਰ ਨੂੰ ਕਾਲ ਕਰਦਾ ਹੈ। ਪਹਿਲਾਂ ਤਾਂ ਉਹ ਡਾਕਟਰ ਨੂੰ ਬੜਾ ਬੁਰਾ ਭਲਾ ਕਹਿੰਦਾ ਹੈ, ਉਸ ਨੂੰ ਕਹਿੰਦਾ ਕਿ ਤੈਨੂੰ ਸ਼ਰਮ ਨਹੀਂ ਆਈ, ਤੂੰ ਐਦਾਂ ਦਾ ਕੰਮ ਕੀਤਾ, ਤੂੰ ਇੱਕ ਕੁੜੀ ਦੇ ਸਾਹਮਣੇ ਨੰਗਾ ਹੋ ਗਿਆ। ਜਾਣੀ ਬਹੁਤ ਕੁਝ ਜੋ ਸੰਜੇ ਜਾਦਵ ਹੁੰਦਾ ਹੈ ਉਹ ਡਾਕਟਰ ਨੂੰ ਕਹਿੰਦਾ, ਪਰ ਡਾਕਟਰ ਨੂੰ ਇਹ ਸਭ ਕੁਝ ਝੱਲਣਾ ਪੈਣਾ ਸੀ ਕਿਉਂਕਿ ਡਾਕਟਰ ਤੋਂ ਗਲਤੀ ਹੋਈ ਸੀ। ਤਾਂ ਹੁਣ ਸੰਜੇ ਜਾਦਵ ਨੇ ਕਿਹਾ ਕਿ ਜੇ ਤੂੰ ਚਾਹਣਾ ਹੈ ਕਿ ਇਹ ਵੀਡੀਓ YouTube ਉੱਤੇ ਨਾ ਅਪਲੋਡ ਹੋਵੇ ਤਾਂ ਤੈਨੂੰ 3 ਲੱਖ ਰੁਪਈਆ ਦੇਣਾ ਪਵੇਗਾ। ਹੁਣ ਜੋ ਡਾਕਟਰ ਸੀ ਉਸ ਕੋਲ ਕੋਈ ਵੀ ਚਾਰਾ ਨਹੀਂ ਸੀ। ਉਹ ਸੋਚ ਰਿਹਾ ਸੀ ਕਿ ਜੇ 3 ਲੱਖ ਰੁਪਈਆ ਦੇ ਕੇ ਮੇਰਾ ਖਹਿੜਾ ਛੁੱਟਦਾ ਤਾਂ ਮੈਂ ਛੁਡਾ ਲਵਾਂਗਾ। ਤਾਂ ਉਸ ਨੇ ਆਪਣੀ ਪਤਨੀ ਦੇ ਅਕਾਊਂਟ ਦੇ ਵਿੱਚੋਂ RTGS ਕਰਵਾ ਕੇ ਭੇਜ ਦਿੱਤਾ। ਹੁਣ ਡਾਕਟਰ ਨੂੰ ਲੱਗਿਆ ਕਿ ਸਭ ਕੁਝ ਸਹੀ ਹੋ ਗਿਆ, ਪਰ ਸਹੀ ਕੁਝ ਵੀ ਨਹੀਂ ਹੋਇਆ ਸੀ। ਉਸ ਤੋਂ ਬਾਅਦ ਫੇਰ ਉਹ CBI officer ਦਾ ਫੋਨ ਆਉਂਦਾ ਹੈ ਰਾਮ ਪਾਂਡੇ ਦਾ ਕਿ ਡਾਕਟਰ ਸਾਹਿਬ, ਆਪਾਂ YouTube ਉੱਤੇ ਤਾਂ ਅਪਲੋਡ ਤੁਹਾਡੀ ਵੀਡੀਓ ਹੋਣੋਂ ਰੋਕ ਲਿੱਤੀ, ਪਰ ਇੰਸਟਾਗ੍ਰਾਮ, ਫੇਸਬੁੱਕ ਜਿਹੜੀਆਂ ਹੋਰ ਸੋਸ਼ਲ ਸਾਈਟਾਂ ਨੇ ਉੱਥੇ ਵੀ ਤੁਹਾਡੀ ਇਹ ਵੀਡੀਓ ਅਪਲੋਡ ਹੋ ਸਕਦੀ ਹੈ। ਇਸ ਕਰਕੇ ਉਹਨਾਂ ਨਾਲ ਵੀ ਤੁਹਾਨੂੰ ਸੈਟਿੰਗ ਕਰਨੀ ਪਵੇਗੀ ਤੇ ਉਹਨਾਂ ਨੂੰ ਵੀ ਤੁਸੀਂ ਪੈਸੇ ਦੇ ਦੇਵੋਗੇ ਤਾਂ ਇਹ ਜੋ ਵੀਡੀਓ ਆ ਇਹ ਫੇਸਬੁੱਕ ਜਾਂ ਇੰਸਟਾਗ੍ਰਾਮ ਜਾਂ ਹੋਰ ਜੋ ਸੋਸ਼ਲ ਮੀਡੀਆ ਸਾਈਟਾਂ ਉੱਥੇ ਅਪਲੋਡ ਨਹੀਂ ਹੋਵੇਗੀ।
ਹੁਣ ਫਿਰ ਡਾਕਟਰ ਤੋਂ 3 ਲੱਖ ਰੁਪਏ ਇੱਕ ਮੰਗੇ ਜਾਂਦੇ ਨੇ ਤੇ 3,98,000 ਰੁਪਈਆ ਇੱਕ ਮੰਗਿਆ ਜਾਂਦਾ। ਤੇ ਹੁਣ ਡਾਕਟਰ ਕੋਲ ਕੋਈ ਵੀ ਚਾਰਾ ਨਹੀਂ ਸੀ, ਕਿਉਂਕਿ ਡਾਕਟਰ ਨੂੰ ਲੱਗ ਰਿਹਾ ਸੀ ਕਿ ਜੋ ਮੇਰੀ ਇੱਜ਼ਤ ਹੈ ਉਹ ਮਿੱਟੀ ਦੇ ਵਿੱਚ ਮਿਲ ਜਾਏਗੀ, ਮੈਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗਾ। ਇਸ ਕਰਕੇ ਉਸ ਨੇ ਇਹ ਪੈਸੇ ਵੀ ਉਹਨਾਂ ਦੇ ਅਕਾਊਂਟ ਦੇ ਵਿੱਚ ਪਾ ਦਿੱਤੇ। ਉਸ ਤੋਂ ਬਾਅਦ 14 ਅਗਸਤ 2024 ਨੂੰ ਫਿਰ ਰਾਮ ਪਾਂਡੇ ਦਾ ਫੋਨ ਡਾਕਟਰ ਸਾਹਿਬ ਨੂੰ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਡਾਕਟਰ ਸਾਹਿਬ, ਤੁਸੀਂ ਇਸ ਵੀਡੀਓ ਤੋਂ ਬਿਲਕੁਲ ਨਿਜਾਤ ਪਾ ਸਕਦੇ ਹੋ, ਤੁਹਾਨੂੰ ਇੱਕ $25,000 ਦਾ ਅਸ਼ਟਾਮ ਖਰੀਦ ਕੇ ਦੇਣਾ ਪਵੇਗਾ। ਹੁਣ ਡਾਕਟਰ ਕਹਿੰਦਾ ਕਿ ਇਹ ਅਸ਼ਟਾਮ ਕਿੱਥੋਂ ਮਿਲੇਗਾ, ਮੈਨੂੰ ਤਾਂ ਇਸ ਬਾਰੇ ਕੁਝ ਵੀ ਪਤਾ ਨਹੀਂ। ਤਾਂ ਰਾਮ ਪਾਂਡੇ ਕਹਿੰਦਾ ਕਿ ਤੁਸੀਂ ਫਿਕਰ ਨਾ ਕਰੋ, ਤੁਸੀਂ ਸਿਰਫ ਪੈਸੇ ਭੇਜੋ, ਤੁਸੀਂ ਪੈਸੇ ਪਾਓ, ਬਾਕੀ ਸਭ ਕੁਝ ਮੈਂ ਆਪ ਕਰ ਲਵਾਂਗਾ। 20 ਲੱਖ ਦੇ ਕਰੀਬ ਰੁਪਈਆ ਹੁਣ ਜੋ ਡਾਕਟਰ ਹੁੰਦਾ ਉਹ ਇਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰਦਾ ਹੈ, 14,70,000 ਇੱਕ ਵਾਰ ਤੇ ਬਾਕੀ ਇੱਕ ਵਾਰ। ਪਰ ਹੁਣ ਇਹ ਗੱਲ ਇੱਥੇ ਨਹੀਂ ਰੁਕੀ ਸੀ। 16 ਅਗਸਤ 2024 ਨੂੰ ਫਿਰ ਰਾਮ ਪਾਂਡੇ ਦਾ ਫੋਨ ਡਾਕਟਰ ਨੂੰ ਆਉਂਦਾ ਹੈ ਕਿ ਡਾਕਟਰ ਸਾਹਿਬ, ਗੱਲ ਵੱਧ ਗਈ, ਜੋ ਇਹ ਸਾਰਾ ਮਾਮਲਾ, ਇਹ ਮਾਮਲਾ ਮੇਰੇ ਸੀਨੀਅਰ ਅਧਿਕਾਰੀ ਰਕੇਸ਼ ਦੇ ਧਿਆਨ ਵਿੱਚ ਆ ਗਿਆ ਤੇ ਹੁਣ ਉਹ ਮੇਰੇ ਉੱਪਰ ਬਹੁਤ ਗੁੱਸੇ ਹੋ ਰਿਹਾ, ਉਹ ਤੁਹਾਡੇ ਨਾਲ ਗੱਲ ਕਰੇਗਾ, ਤੁਸੀਂ ਉਸ ਨੂੰ ਹੈਂਡਲ ਕਰ ਲਵਾਂ। ਹੁਣ ਜੋ ਰਕੇਸ਼ ਹੁੰਦਾ ਹੈ, ਜੋ ਰਾਮ ਪਾਂਡੇ ਦੱਸਦਾ ਹੈ ਕਿ ਮੇਰਾ ਇਹ ਸੀਨੀਅਰ ਅਧਿਕਾਰੀ ਹੈ, ਉਹ ਇਸ ਨੂੰ ਕਾਲ ਕਰਦਾ ਹੈ ਤੇ ਉਹ ਕਹਿੰਦਾ ਕਿ ਮੈਂ ਤੈਨੂੰ ਹੱਥਕੜੀਆਂ ਲਗਾ ਕੇ ਤੇਰੇ ਸ਼ਹਿਰ ਵਿੱਚ ਦੀ ਘੁਮਾ ਕੇ ਲੈ ਕੇ ਜਾਵਾਂਗਾ, ਤੂੰ ਬਹੁਤ ਗਲਤ ਕੀਤਾ ਹੈ, ਤੂੰ ਇੱਕ ਨਾਮਵਰ ਡਾਕਟਰ ਹੋਣ ਦੇ ਬਾਵਜੂਦ ਐਦਾਂ ਦਾ ਕੁਝ ਕੀਤਾ, ਤੈਨੂੰ ਸ਼ਰਮ ਨਹੀਂ ਆਉਂਦੀ। ਤਾਂ ਹੁਣ ਜੋ ਇਹ ਰਕੇਸ਼ ਹੁੰਦਾ ਹੈ, ਇਹ ਡਾਕਟਰ ਤੋਂ 10 ਲੱਖ ਰੁਪਏ ਦੀ ਮੰਗ ਕਰਦਾ ਹੈ। ਇਹ ਸਭ ਕੁਝ ਸੁਣਨ ਤੋਂ ਬਾਅਦ ਡਾਕਟਰ ਅੱਕ ਜਾਂਦਾ ਤੇ ਆਪਣਾ ਫੋਨ ਬੰਦ ਕਰ ਲੈਂਦਾ ਹੈ। ਪਰ ਉਸ ਤੋਂ ਬਾਅਦ ਡਾਕਟਰ ਨੂੰ ਮੈਸੇਜ ਕੀਤੇ ਜਾਂਦੇ ਨੇ ਤੇ ਜਦੋਂ ਹੀ ਡਾਕਟਰ ਆਪਣਾ ਫੋਨ ਖੋਲ੍ਹਦਾ ਤਾਂ ਜਦੋਂ ਉਹ ਮੈਸੇਜ ਦੇਖਦਾ ਤਾਂ ਡਾਕਟਰ ਨੂੰ ਲੱਗ ਰਿਹਾ ਸੀ ਕਿ ਮੇਰੀ ਇੱਜ਼ਤ ਮਿੱਟੀ ਦੇ ਵਿੱਚ ਮਿਲ ਜਾਏਗੀ ਤੇ ਮੈਨੂੰ ਜ਼ਰੂਰ ਜੇਲ੍ਹ ਹੋ ਜਾਏਗੀ। ਤਾਂ ਫੇਰ ਡਾਕਟਰ ਦੀ ਗੱਲ ਹੁੰਦੀ ਹੈ 22 ਅਗਸਤ 2024 ਨੂੰ ਫਿਰ ਜੋ ਡਾਕਟਰ ਨਾਲ ਰਕੇਸ਼ ਗੱਲ ਕਰਦਾ ਹੈ ਕਿ ਤੁਹਾਡਾ ਐਦਾਂ ਖਹਿੜਾ ਨਹੀਂ ਛੁੱਟਣਾ, ਤੁਸੀਂ 3 ਲੱਖ ਰੁਪਈਆ ਪਾਓ। ਤਾਂ ਹੁਣ ਡਾਕਟਰ ਕੋਲ ਕੋਈ ਵੀ ਚਾਰਾ ਨਹੀਂ ਸੀ, ਉਹ 3 ਲੱਖ ਰੁਪਈਆ ਹੋਰ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਉਂਦਾ ਹੈ। 22 ਅਗਸਤ ਦੀ ਰਾਤ ਨੂੰ ਫਿਰ ਕਾਲ ਆਉਂਦੀ ਹੈ ਕਿ 10 ਲੱਖ ਰੁਪਈਆ ਸਾਨੂੰ ਭੇਜੋ, ਸਾਡੇ ਅਕਾਊਂਟ ਦੇ ਵਿੱਚ ਪਾਓ। ਉਸ ਤੋਂ ਬਾਅਦ 23 ਅਗਸਤ ਨੂੰ ਫਿਰ Doctor ਨੂੰ ਕਾਲ ਕੀਤੀ ਜਾਂਦੀ ਹੈ ਕਿ 15 ਲੱਖ ਰੁਪਈਆ ਤੁਸੀਂ ਸਾਡੇ ਅਕਾਊਂਟ ਦੇ ਵਿੱਚ ਪਾਓ, ਕਿਉਂਕਿ ਸਾਰੇ ਅਧਿਕਾਰੀ ਕਰਮਚਾਰੀਆਂ ਨੂੰ ਪਤਾ ਲੱਗ ਚੁੱਕਿਆ ਤੇ ਉਹਨਾਂ ਦਾ ਮੂੰਹ ਬੰਦ ਕਰਾਉਣ ਲਈ ਇਹ ਪੈਸੇ ਤੁਹਾਨੂੰ ਦੇਣੇ ਹੋਣਗੇ। ਡਾਕਟਰ ਇਹ ਪੈਸੇ ਵੀ ਪਾ ਦਿੰਦਾ ਹੈ ਤੇ ਹੁਣ ਦਿਨ ਆ ਜਾਂਦਾ ਹੈ 27 ਅਗਸਤ 2024 ਦਾ। ਤਾਂ ਡਾਕਟਰ ਨੂੰ ਰਾਮ ਪਾਂਡੇ ਦੀ ਫੇਰ ਕਾਲ ਆਉਂਦੀ ਹੈ ਤੇ ਉਹ ਕਹਿੰਦਾ ਕਿ ਡਾਕਟਰ ਸਾਹਿਬ, ਪੰਗਾ ਪੈ ਗਿਆ। ਤਾਂ ਡਾਕਟਰ ਨੇ ਕਿਹਾ ਕਿ ਕੀ ਹੋ ਗਿਆ? ਤਾਂ ਰਾਮ ਪਾਂਡੇ ਨੇ ਕਿਹਾ ਕਿ ਜਿਸ ਕੁੜੀ ਦੀ ਉਹ ਵੀਡੀਓ ਸੀ, ਜੋ ਤੁਹਾਡੇ ਨਾਲ ਵੀਡੀਓ ਕਾਲ ਤੇ ਗੱਲਾਂ ਕਰਦੀ ਸੀ, ਯਾਨੀ ਕਵਿਤਾ ਅਗਰਵਾਲ, ਉਸ ਨੇ ਸ਼ਰਮ ਦੇ ਮਾਰੇ ਸੁਸਾਈਡ ਕਰ ਲਿੱਤਾ ਅਤੇ ਉਸਨੇ ਇੱਕ ਸੁਸਾਈਡ ਨੋਟ ਵੀ ਲਿਖਿਆ, ਜਿਸ ਵਿੱਚ ਤੁਹਾਨੂੰ ਜ਼ਿੰਮੇਵਾਰ ਬਣਾ ਦਿੱਤਾ। ਤੁਹਾਡਾ ਨਾਮ ਅਤੇ ਪਤਾ ਵੀ ਉਸਨੇ ਸੁਸਾਈਡ ਨੋਟ ਵਿੱਚ ਲਿਖ ਦਿੱਤਾ। ਇਹ ਸੁਣ ਕੇ ਤਾਂ ਹੁਣ ਡਾਕਟਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਤਾਂ ਰਾਮ ਪਾਂਡੇ ਕਹਿੰਦਾ ਕਿ ਤੁਹਾਡੇ ਉੱਤੇ ਹੁਣ ਕਤਲ ਦਾ ਮਾਮਲਾ ਵੀ ਦਰਜ ਹੋਵੇਗਾ। ਤੁਹਾਡੇ ਕੋਲ ਇੱਕ ਹੱਲ ਹੈ, ਜੇ ਤੁਸੀਂ ਉਸ ਦੇ ਪਰਿਵਾਰ ਨਾਲ ਕੰਪਰੋਮਾਈਜ਼ ਕਰ ਲਵੋ ਤਾਂ ਤੁਸੀਂ ਬਚ ਸਕਦੇ ਹੋ। ਤਾਂ ਡਾਕਟਰ ਨੇ ਕਿਹਾ ਕਿ ਉਸ ਲਈ ਕੀ ਕਰਨਾ ਹੋਵੇਗਾ? ਤਾਂ ਰਾਮ ਪਾਂਡੇ ਨੇ ਕਿਹਾ ਕਿ ਉਹ 35 ਲੱਖ ਰੁਪਏ ਦੀ ਮੰਗ ਕਰ ਰਹੇ ਨੇ, ਤੁਸੀਂ ਜੇ 35 ਲੱਖ ਰੁਪਇਆ ਦੇ ਦੇਵੋਗੇ ਤਾਂ ਇਹ ਜੋ ਮਾਮਲਾ ਉਹ ਰਫਾ ਦਫਾ ਹੋ ਜਾਏਗਾ। ਹੁਣ ਡਾਕਟਰ ਫੇਰ 35 ਲੱਖ ਰੁਪਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪਾ ਦਿੰਦਾ ਹੈ ਤੇ ਉਸ ਤੋਂ ਬਾਅਦ ਫੇਰ ਡਾਕਟਰ ਨੂੰ ਕਾਲ ਆਉਂਦੀ ਹੈ ਕਿ ਡਾਕਟਰ ਸਾਹਿਬ, ਪਰਿਵਾਰ ਵਾਲੇ ਤਾਂ ਚੁੱਪ ਕਰ ਗਏ, ਪਰ ਇਹ ਮਾਮਲਾ ਅਦਾਲਤ ਦੇ ਵਿੱਚ ਚਲਿਆ ਗਿਆ। ਹੁਣ ਜੱਜ ਸਾਹਿਬ ਪੈਸਿਆਂ ਦੀ ਮੰਗ ਕਰ ਰਹੇ ਆ, ਤੁਹਾਨੂੰ ਜੱਜ ਸਾਹਿਬ ਨੂੰ ਪੈਸੇ ਦੇਣੇ ਪੈਣਗੇ ਤੇ ਫੇਰ ਹੀ ਤੁਹਾਡਾ ਛੁਟਕਾਰਾ ਹੋ ਸਕਦਾ ਹੈ। ਤੇ ਹੁਣ ਜੱਜ ਨਾਲ ਗੱਲ ਹੁੰਦੀ ਹੈ ਤਾਂ ਜੱਜ ਕਹਿੰਦਾ ਕਿ ਤੁਹਾਨੂੰ 15 ਲੱਖ ਰੁਪਈਆ ਦੇਣਾ ਪਵੇਗਾ। ਹੁਣ ਡਾਕਟਰ ਮਰਦਾ ਕੀ ਨਾ ਕਰਦਾ, ਉਸ ਨੇ 15 ਲੱਖ ਰੁਪਈਆ ਜੱਜ ਦੇ ਅਕਾਊਂਟ ਦੇ ਵਿੱਚ ਵੀ ਪਾ ਦਿੱਤਾ। ਤੇ ਗੱਲ ਇੱਥੇ ਹੀ ਨਹੀਂ ਰੁਕਦੀ। ਹੁਣ ਜੱਜ ਦਾ ਫੋਨ ਫੇਰ ਡਾਕਟਰ ਨੂੰ ਆਉਂਦਾ ਹੈ ਤੇ ਉਹ ਕਹਿੰਦਾ ਕਿ 15 ਲੱਖ ਰੁਪਏ ਨਾਲ ਗੱਲ ਨਹੀਂ ਬਣੇਗੀ, ਤੁਹਾਨੂੰ 1 crore ਰੁਪਈਆ ਮੈਨੂੰ ਦੇਣਾ ਪਵੇਗਾ, ਫੇਰ ਤੁਹਾਨੂੰ ਮੈਂ ਇਸ ਕੇਸ ਵਿੱਚੋਂ ਬਰੀ ਕਰ ਸਕਦਾ ਹਾਂ। ਜਦੋਂ ਇਹ ਗੱਲ ਡਾਕਟਰ ਸੁਣਦਾ ਤਾਂ ਫੁੱਟ-ਫੁੱਟ ਕੇ ਰੋਣ ਲੱਗ ਜਾਂਦਾ ਹੈ। ਉਹ ਕਹਿੰਦਾ ਕਿ ਮੈਂ ਜਿੰਨੀ ਵੀ ਜ਼ਿੰਦਗੀ ਦੀ ਸੇਵਿੰਗ ਕੀਤੀ ਸੀ, ਉਹ ਸਭ ਮੈਂ ਦੇ ਚੁੱਕਿਆ, ਲਗਭਗ 1 crore 35 ਲੱਖ ਰੁਪਏ ਤੋਂ ਉੱਪਰ ਤੁਹਾਨੂੰ ਮੈਂ ਦੇ ਚੁੱਕਿਆ, ਹੁਣ ਮੇਰੇ ਕੋਲ ਕੁਝ ਵੀ ਨਹੀਂ। ਪਰ ਡਾਕਟਰ ਦੀ ਹਾਲਤ ਤੇ ਕਿਸੇ ਨੂੰ ਵੀ ਤਰਸ ਨਹੀਂ ਆਉਂਦਾ। ਬਾਰ-ਬਾਰ ਅੱਗੋਂ ਡਾਕਟਰ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ। 24 ਦਿਨਾਂ ਦੇ ਵਿੱਚ ਤਕਰੀਬਨ 1 crore 35 ਲੱਖ ਤੋਂ ਉੱਤੇ ਰੁਪਈਆ ਡਾਕਟਰ ਨੇ ਅਲੱਗ-ਅਲੱਗ ਖਾਤਿਆਂ ਦੇ ਵਿੱਚ ਪਾ ਦਿੱਤਾ ਸੀ। ਹੁਣ 1 ਸਤੰਬਰ ਆ ਜਾਂਦਾ ਹੈ। 1 ਸਤੰਬਰ ਨੂੰ ਡਾਕਟਰ ਆਪਣੇ ਇੱਕ ਨਜ਼ਦੀਕੀ ਦੇ ਨਾਲ ਇਹ ਗੱਲ ਕਰਦਾ ਹੈ, ਇਸ ਬਾਰੇ ਚਰਚਾ ਕਰਦਾ ਹੈ। ਤਾਂ ਜੋ ਡਾਕਟਰ ਦਾ ਨਜ਼ਦੀਕੀ ਸੀ, ਉਹ ਡਾਕਟਰ ਨੂੰ ਕਹਿੰਦਾ ਕਿ ਡਾਕਟਰ ਸਾਹਿਬ, ਤੁਸੀਂ ਤਾਂ ਇੱਕ ਵੱਡੇ fraud ਦੇ ਸ਼ਿਕਾਰ ਹੋ ਗਏ, ਤੁਸੀਂ ਧੋਖੇ ਦੇ ਸ਼ਿਕਾਰ ਹੋ ਗਏ।
ਤੁਹਾਡੇ ਨਾਲ ਤਾਂ ਠੱਗੀ ਹੋ ਗਈ। ਉਸ ਤੋਂ ਬਾਅਦ ਡਾਕਟਰ ਸਾਹਿਬ ਆਨਲਾਈਨ ਸਾਈਬਰ ਕ੍ਰਾਈਮ ਦੀ ਸਾਈਟ ਤੇ ਜਾ ਕੇ ਕੰਪਲੇਂਟ ਦਰਜ ਕਰਦੇ ਨੇ ਤੇ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਇੱਕ ਬੰਦਾ ਤੇ ਇੱਕ ਔਰਤ, ਜੋ ਕਿ ਪਤੀ ਪਤਨੀ ਸੀ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਜੋ ਪਤੀ ਸੀ ਉਹ ਬਹੁਤ ਥੋੜਾ ਪੜ੍ਹਿਆ ਹੋਇਆ ਸੀ ਤੇ ਜੋ ਪਤਨੀ ਸੀ ਉਹ ਬਿਲਕੁਲ ਹੀ ਅਨਪੜ੍ਹ ਸੀ। ਇਹਨਾਂ ਦਾ ਇੱਕ 8 ਸਾਲਾਂ ਦਾ ਬੱਚਾ ਵੀ ਸੀ। ਇੱਕ ਡਾਕਟਰ ਨੂੰ, ਇੱਕ ਨਾਮੀ ਡਾਕਟਰ ਨੂੰ ਇੱਕ ਥੋੜੇ ਜਿਹੇ ਪੜ੍ਹੇ ਲਿਖੇ ਬੰਦੇ ਨੇ ਬੇਵਕੂਫ ਬਣਾਇਆ ਤੇ ਧੋਖੇ ਦੇ ਵਿੱਚ ਰੱਖ ਕੇ ਉਸ ਤੋਂ ਇੰਨੇ ਰੁਪਏ ਠੱਗ ਲੈਤੇ ਤੇ ਪੁਲਿਸ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਜੇਲ੍ਹ ਵਿੱਚ ਭੇਜ ਦਿੰਦੀ ਹੈ। ਤੇ ਫਿਰ ਜੋ ਔਰਤ ਹੁੰਦੀ ਹੈ ਉਸ ਵੱਲੋਂ ਜ਼ਮਾਨਤ ਅਰਜ਼ੀ ਲਗਾਈ ਜਾਂਦੀ ਹੈ ਕਿ ਮੇਰਾ ਕੋਈ ਕਸੂਰ ਨਹੀਂ, ਮੈਨੂੰ ਇਸ ਬਾਰੇ ਕੁਝ ਪਤਾ ਨਹੀਂ। ਪਰ 21 ਜਨਵਰੀ 2025 ਨੂੰ ਇਸ ਦੀ ਜੋ ਜ਼ਮਾਨਤ ਵਾਲੀ ਅਰਜ਼ੀ ਹੁੰਦੀ ਹੈ ਉਹ ਖਾਰਜ ਕਰ ਦਿੱਤੀ ਜਾਂਦੀ ਹੈ, ਕਿਉਂਕਿ ਅਦਾਲਤ ਨੇ ਕਿਹਾ ਕਿ ਐਦਾਂ ਦੇ ਲੋਕ ਸਮਾਜ ਲਈ ਬੜੇ ਹੀ ਘਾਤਕ ਹਨ। ਕਿਉਂਕਿ ਡਾਕਟਰ ਸਾਹਿਬ ਦੀ ਜੋ ਸਾਰੀ ਉਮਰ ਦੀ ਕਮਾਈ ਸੀ ਉਹ ਇਹ ਲੈ ਗਏ ਸੀ। ਪਰ ਕਈ ਮਾਮਲਿਆਂ ਦੇ ਵਿੱਚ ਜਦੋਂ ਬੰਦਾ ਇੰਨਾ ਟੌਰਚਰ ਕੀਤਾ ਜਾਂਦਾ ਤਾਂ ਉਹ ਆਤਮ ਹੱਤਿਆ ਵੀ ਕਰ ਜਾਂਦਾ ਹੈ। ਪਰ ਡਾਕਟਰ ਸਾਹਿਬ ਨੇ ਸਾਰੀ ਕਮਾਈ ਆਪਣੀ ਜ਼ਿੰਦਗੀ ਦੀ ਇਹਨਾਂ ਨੂੰ ਦੇ ਦਿੱਤੀ ਤੇ ਸ਼ਾਇਦ ਜੇ ਡਾਕਟਰ ਸਾਹਿਬ ਦੀ ਗੱਲ ਉਸ ਬੰਦੇ ਦੇ ਨਾਲ ਨਾ ਹੁੰਦੀ ਤਾਂ ਡਾਕਟਰ ਸਾਹਿਬ ਗਲਤ ਕਦਮ ਵੀ ਚੱਕ ਸਕਦੇ ਸੀ। ਡਾਕਟਰ ਸਾਹਿਬ ਦੀ ਉਮਰ ਲਗਭਗ 73 ਸਾਲ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ। ਕਿਸੇ ਬੰਦੇ ਦੇ ਨਾਲ ਕੁਝ ਗਲਤ ਹੁੰਦਾ ਹੈ, ਕੋਈ ਗਲਤ ਘਟਨਾ ਹੁੰਦੀ ਹੈ, ਤਾਂ ਫਿਰ ਜਦੋਂ ਉਹ ਬੈਠ ਕੇ ਸੋਚਦਾ ਤਾਂ ਉਸ ਨੂੰ ਪਤਾ ਲੱਗਦਾ ਕਿ ਮੈਂ ਇੱਥੇ ਆਹ ਗਲਤੀ ਕੀਤੀ ਹੈ, ਇਸ ਕਰਕੇ ਮੇਰੇ ਨਾਲ ਆਹ ਹੋਇਆ। ਜਿਵੇਂ ਡਾਕਟਰ ਸਾਹਿਬ ਦੀ ਉਮਰ ਲਗਭਗ 73 ਸਾਲ ਸੀ। ਇੱਕ ਜਦੋਂ ਕੁੜੀ ਉਸ ਨੂੰ ਕਾਲ ਕਰਦੀ ਹੈ ਤਾਂ ਉਸ ਨੂੰ ਸੋਚਣਾ ਚਾਹੀਦਾ ਸੀ ਕਿ ਇਹ ਕਿਵੇਂ ਹੋ ਸਕਦਾ ਹੈ, ਮੇਰੀ ਉਮਰ 73 ਸਾਲ ਦੀ ਹੈ, ਮੈਂ ਬੁੜਾ ਹੋਇਆ ਹੋਇਆ, ਇੱਕ ਜਵਾਨ ਕੁੜੀ ਦਾ ਮੇਰੇ ਨਾਲ ਕੀ ਸੰਬੰਧ ਹੈ। ਡਾਕਟਰ ਨੇ ਇਹ ਗੱਲ ਨਹੀਂ ਸੋਚੀ, ਇਸ ਕਰਕੇ ਹੀ ਉਹ ਇਸ ਠੱਗੀ ਦਾ, ਇਸ ਧੋਖੇ ਦਾ ਸ਼ਿਕਾਰ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।